Punjab fact ਉੱਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਦੋਸਤੋ। ਦੋਸਤੋ, ਅੱਜ ਜਿਹੜੀ ਗੱਲਬਾਤ ਕਰਨੀ ਹੈ ਉਹ ਸੁਖਵਿੰਦਰ ਸਿੰਘ ਸੰਘੇ ਹੋਰਾਂ ਬਾਰੇ ਤੁਹਾਨੂੰ ਕਮਾਲ ਦੀਆਂ ਗੱਲਾਂ ਦੱਸਾਂਗੇ, ਜਿਹਨੂੰ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ ਇੱਕ ਵਾਰ। ਦਲਜੀਤ ਸਿੰਘ ਜੀ ਦੱਸਦੇ ਨੇ, ਕਹਿੰਦੇ ਵੀ ਜਥੇਦਾਰ ਸੁਖਵਿੰਦਰ ਸਿੰਘ ਸੰਘਾ ਨਾਲ ਮੇਰਾ ਚਾਰ ਕੁ ਵਾਰੇ ਮੇਲ ਹੋਇਆ। ਉਹ ਗੰਭੀਰ ਅਤੇ ਘੱਟ ਬੋਲਣ ਵਾਲਾ ਸੀ। ਚਿਹਰੇ ਤੇ ਜਲਾਲ ਸੀ ਜੋ ਨੇਕ ਅਮਲ ਅਤੇ ਸਿਮਰਨ ਦਾ ਪ੍ਰਗਟਾ ਸੀ। ਉਹ ਜਦ ਵੀ ਕਿਸੇ ਅਹਿਮ ਬੈਠਕ ਲਈ ਜਾਂਦਾ ਸੀ, ਉਹਦੇ ਨਾਲ ਇੱਕ ਲੰਬਾ ਚੌੜਾ ਅਧਖੜ ਉਮਰ ਦਾ ਅਤੇ ਉਸ ਵਾਂਗ ਹੀ ਕਹਿੰਦੇ ਵੀ ਗੰਭੀਰ ਸੁਭਾਅ ਦਾ ਸਿੰਘ ਹੁੰਦਾ ਸੀ। ਹਰਮਿੰਦਰ ਸਿੰਘ ਸੁਲਤਾਨਵਿੰਡ ਨੇ ਦੱਸਿਆ ਕਿ ਇਹ ਗੋਇੰਦਵਾਲ ਕੋਲ ਕਿਸੇ ਪਿੰਡ ਦਾ ਸਰਪੰਚ ਹੈ ਅਤੇ ਉਹ ਇਲਾਕੇ ਦੇ ਮੰਨੇ ਪ੍ਰਮੰਨੇ ਪਰਿਵਾਰਾਂ ਵਿੱਚੋਂ ਹੈ। ਉਹ ਬਹੁਤ ਚੜ੍ਹਦੀ ਕਲਾ ਵਾਲਾ ਸਿੰਘ ਸੀ। 6.25 ਫੁੱਟ ਕੱਦ, ਪੱਕੇ ਰੰਗ ਅਤੇ ਭਾਰੇ ਜੁੱਸੇ ਨਾਲ ਉਸ ਆਪਣੀ ਹਾਜ਼ਰੀ ਦਾ ਤਕੜਾ ਅਸਰ ਪਾਉਂਦਾ ਸੀ। ਉਹਦੀ ਗੰਭੀਰਤਾ ਸੀਰਤ ਉਹਦੇ ਅਸਰ ਨੂੰ ਹੋਰ ਵਧੇਰੇ ਡੂੰਘਾ ਕਰਦੀ ਸੀ। ਹਰ ਬੈਠਕ ਵਿੱਚ ਉਹ ਬਕਾਇਦਾ ਸ਼ਾਮਲ ਹੁੰਦਾ ਸੀ, ਗੱਲਬਾਤ ਨੂੰ ਸਮਝਦਾ ਤੇ ਅੱਗੇ ਤੋਰਦਾ ਤੇ ਫਿਰ ਜਥੇਦਾਰ ਵੱਲ ਝਾਕਦਾ ਤੇ ਗੱਲ ਫੇਰ ਅੱਗੇ ਤੋਰਦਾ। ਜਥੇਦਾਰ ਸੰਘਾ ਆਪ ਬਹੁਤ ਘੱਟ ਬੋਲਦਾ ਸੀ। ਸਾਰੀ ਗੱਲਬਾਤ ਉਹ ਸਿੰਘ ਬਹੁਤ ਸਲੀਕੇ ਨਾਲ ਕਰਦਾ ਤੇ ਫੈਸਲਾ ਜਥੇਦਾਰ ਤੇ ਛੱਡਦਾ ਸੀ। ਮੈਨੂੰ ਉਹਨਾਂ ਦਾ ਇਹ ਤਰੀਕਾ ਬੜਾ ਭਾਇਆ। ਉਹ ਦੋਵੇਂ ਇੱਕ ਜਿਸਮ ਵਾਂਗ ਗੱਲਬਾਤ ਵਿੱਚ ਸ਼ਾਮਲ ਹੁੰਦੇ ਸਨ ਅਤੇ ਬਿਲਕੁਲ ਲੋੜੀਂਦੇ ਸ਼ਬਦ ਹੀ ਵਰਤਦੇ ਸਨ, ਨਾ ਘੱਟ ਨਾ ਵੱਧ। ਜੋ ਵੀ ਬੋਲਣਾ ਉਹਦੇ ਪਿੱਛੇ ਕੋਈ ਵਜ੍ਹਾ ਹੁੰਦੀ। ਸੰਘਾ ਵੀ ਕਾਲਜ ਤੱਕ ਪੜ੍ਹਿਆ ਸੀ, ਉਹ ਵੀ ਪੜ੍ਹਿਆ ਹੋਇਆ ਜਾਪਦਾ ਸੀ। ਹੁਣ ਮੈਂ ਸੋਚਦਾ ਕਿ ਉਹ ਸਿੰਘ ਸਿਰੇ ਦੇ ਰਾਜਨੀਤਿਕਾਂ ਵਾਲੀ ਸਮਝ ਰੱਖਦਾ ਸੀ। ਉਹਦੇ ਆਪਣੇ ਆਪ ਤੇ ਅਤੇ ਸਾਰੇ ਹਾਲਾਤਾਂ ਤੇ ਪੂਰੀ ਪਕੜ ਹੁੰਦੀ ਸੀ। ਮੈਨੂੰ ਪਤਾ ਲੱਗਿਆ ਕਿ ਉਹ ਸਿੰਘ ਭਗੌੜਾ ਵੀ ਨਹੀਂ ਸੀਗਾ ਅਤੇ ਆਪਣੇ ਇਲਾਕੇ ਦਾ ਮੋਹਤਬਰ ਬੰਦਾ ਸੀ। ਉਹਦੇ ਕੋਲ ਹੋਰ ਜਥੇਬੰਦੀਆਂ ਦੇ ਸਿੰਘ ਵੀ ਆਉਂਦੇ ਸਨ। ਉਹਨਾਂ ਦਿਨਾਂ ਵਿੱਚ ਮਾਝੇ ਵਿੱਚ ਸਿੰਘਾਂ ਦਾ ਦਬਦਬਾ ਸੀ। ਸਾਰੇ ਸਰਪੰਚ ਅਤੇ ਮੋਹਤਬਰ ਉਹਨਾਂ ਨੂੰ ਮਿਲਿਆਂ ਬਗੈਰ ਰਹਿ ਨਹੀਂ ਸੀ ਸਕਦੇ। ਸਿਰਫ ਮਿਲਣ ਅਤੇ ਪ੍ਰਸ਼ਾਦਾ ਛਕਣ ਉੱਤੇ ਸਰਕਾਰ ਸ਼ੱਕ ਨਹੀਂ ਸੀ ਕਰਦੀ, ਕਿਉਂਕਿ ਉਸ ਵੇਲੇ ਇਹ ਸੱਚ ਸੀ ਕਿ ਸਿੰਘਾਂ ਦੇ ਉਲਟ ਜਾ ਕੇ ਉੱਥੇ ਰਹਿਣਾ ਮੁਸ਼ਕਲ ਸੀਗਾ। ਆਮ ਤੌਰ ਉੱਤੇ ਮੋਹਤਬਰ ਪਰਿਵਾਰ ਵਿੱਚੋਂ ਹੋਣ ਕਰਕੇ ਪੁਲਿਸ ਬੰਦਿਆਂ ਉੱਤੇ ਸ਼ੱਕ ਨਹੀਂ ਕਰਦੀ ਸੀ। ਇੱਕ ਜਥੇਬੰਦੀ ਨੇ ਕਿਸੇ ਪਿੰਡ ਵਿੱਚ ਕੋਈ ਬੰਦਾ ਮਾਰਤਾ ਕਿ ਇਹਨੇ ਸਾਡੇ ਸਿੰਘ ਸ਼ਹੀਦ ਕਰਵਾਏ ਨੇ। ਇੱਕ ਅਹਿਮ ਬੈਠਕ ਵਿੱਚ ਇਸ ਗੱਲ ਉੱਤੇ ਤਲਖੀ ਹੋ ਗਈ, ਕਿਉਂਕਿ ਦੂਸਰੀ ਜਥੇਬੰਦੀ ਦਾ ਕਹਿਣਾ ਸੀ ਕਿ ਉਹ ਬੰਦਾ ਸਾਡਾ ਸੀ, ਸਾਡਾ ਬੰਦਾ ਸੀ ਅਤੇ ਗਲਤ ਮਾਰਿਆ। ਗੱਲ ਕਿਸੇ ਸਿਰੇ ਨਹੀਂ ਲੱਗ ਰਹੀ ਸੀ। ਤਲਖੀ ਹੋਰ ਵੱਧ ਰਹੀ ਸੀ। ਉਸ ਸਿੰਘ ਨੇ ਬੜੀ ਨਿਮਰਤਾ ਨਾਲ ਦਖਲ ਦਿੱਤਾ ਅਤੇ ਕਿਹਾ ਕਿ ਸਿੰਘਾਂ ਵਿੱਚ ਇਹੋ ਜਿਹੀ ਹਾਲਤ ਨਹੀਂ ਆਉਣੀ ਚਾਹੀਦੀ। ਜੋ ਹੋਇਆ ਉਹ ਤਾਂ ਅਸੀਂ ਹੁਣ ਨਹੀਂ ਬਦਲ ਸਕਦੇ। ਆਓ ਪੰਥ ਦੇ ਵਡੇਰੇ ਹਿੱਤ ਲਈ ਅੱਗੇ ਤੋਂ ਬੰਨ ਨੂੰ ਬਣੀਏ ਕਿ ਅੱਗੇ ਤੋਂ ਇੰਜ ਨਾ ਹੋਵੇ। ਸਰਪੰਚ ਨੇ ਦੱਸਿਆ ਕਿ ਉਹਦੇ ਪਿੰਡ ਅਤੇ ਨਾਲ ਦੇ ਕੁਝ ਪਿੰਡਾਂ ਵਿੱਚ ਉਹਨਾਂ ਨੇ ਗੁਰਮਤੇ ਦੀ ਵਿਧੀ ਰਾਹੀਂ ਪੰਚਾਇਤਾਂ ਬਣਾਈਆਂ ਸਨ। ਇਸ ਕਰਕੇ ਕਿਸੇ ਵੀ ਪਿੰਡ ਬਾਰੇ ਕੋਈ ਵੀ ਕਾਰਵਾਈ ਕਰਨ ਤੋਂ ਪਹਿਲਾਂ ਹਰ ਖਾੜਕੂ ਜਥੇਬੰਦੀ ਉਹ ਪੰਚਾਇਤ ਨਾਲ ਸਲਾਹ ਕਰਦੀ ਸੀ। ਇਹ ਪੰਚਾਇਤਾਂ ਵੋਟਾਂ ਵਾਲੇ ਤਰੀਕੇ ਨਾਲ ਨਹੀਂ ਬਣੀਆਂ ਸਨ, ਜਿਸ ਨੇ ਲੋਕਾਂ ਨੂੰ ਪਾੜਿਆ ਤੇ ਵੰਡਿਆ ਸੀਗਾ। ਪੰਥਕ ਰਵਾਇਤ ਅਨੁਸਾਰ ਚੁਣੀ ਹੋਈ ਪੰਚਾਇਤ ਵਿੱਚ ਫੈਸਲਾ ਵੀ ਪੰਥਕ ਜੁਗਤ ਅਨੁਸਾਰ ਹੁੰਦਾ ਹੈ।
ਸਰਪੰਚ ਕਹਿਣ ਲੱਗਾ ਕਿ ਇਹ ਪੰਚਾਇਤੀ ਤਰੀਕੇ ਕਾਰਨ ਹੁਣ ਸਾਡੇ ਇਲਾਕੇ ਵਿੱਚ ਸੁੱਖ ਸਾਂਦ ਹੈ ਤੇ ਸਿੰਘਾਂ ਵਿੱਚ ਆਪਸੀ ਜਾਂ ਲੋਕਾਂ ਨਾਲ ਕੋਈ ਗਲਤਫਹਿਮੀ ਜਾਂ ਵੋਟਾਂ ਵਰਗਾ ਸੌੜਾਪਨ ਸਾੜਾ ਪੈਦਾ ਨਹੀਂ ਹੋਇਆ। ਉਹਦੀ ਗੱਲ ਸਾਰਿਆਂ ਨੇ ਸੁਣੀ ਅਤੇ ਮੰਨਿਆ ਵੀ ਉਹਦਾ ਸੁਝਾਅ ਸਹੀ ਹੈ। ਇਸ ਤਰ੍ਹਾਂ ਗੱਲ ਨਿਬੜੀ। ਇਹ ਪੰਚਾਇਤ ਕੁਝ ਥਾਵਾਂ ਤੇ ਬਣੀਆਂ ਵੀ, ਪਰ ਸਭ ਕੁਝ ਲਾਗੂ ਨਾ ਹੋ ਸਕਿਆ। ਜਥੇਬੰਦੀਆਂ ਦੀ ਇੱਕ ਮਿਲਣੀ ਕਾਲੇ ਕੇ ਪਿੰਡ ਵਿੱਚ ਸੀ। ਮਿਲਣ ਤੋਂ ਬਾਅਦ ਰਾਤੀਂ 10 ਕੁ ਵਜੇ ਜਦੋਂ ਜਾਣ ਲੱਗੇ ਤਾਂ ਸੰਯੋਗ ਵਸ ਉਹ singh ਮੇਰੇ ਕੋਲ ਇਕੱਲਾ ਰਹਿ ਗਿਆ। ਮੈਂ ਉਹਨੂੰ ਪੁੱਛਿਆ ਕਿ ਤੁਸੀਂ ਭਗੌੜੇ ਵੀ ਨਹੀਂ ਹੈਗੇ ਤੇ ਸਾਨੂੰ ਸਾਰਿਆਂ ਨੂੰ ਜਥੇਦਾਰ ਨਾਲ ਮਿਲਦੇ ਵੀ ਹੋ, ਇਹ ਤਾਂ ਡਾਢੀ ਜੋਖਮ ਵਾਲੀ ਗੱਲ ਹੈ। ਉਹਨੇ ਗੰਭੀਰ ਸੁਭਾਅ ਮੁਤਾਬਕ ਕਿਹਾ ਕਿ ਤੁਸੀਂ ਸਹੀ ਫਰਮਾਇਆ, ਮੈਂ ਭਗੌੜਾ ਨਹੀਂ ਹੈਗਾ। ਜਥੇਦਾਰ ਪੰਥ ਦਾ ਸਰਮਾਇਆ ਹੈ, ਉਹਨੂੰ ਮੇਰੇ ਤੇ ਮਾਣ ਹੈ, ਇਹ ਗੱਲ ਮੇਰੇ ਲਈ ਬੜੇ ਮਾਣ ਵਾਲੀ ਹੈ। ਮੈਂ ਪੁੱਛਿਆ ਕਿ ਅੱਗੇ ਬਾਰੇ ਨਹੀਂ ਕੁਝ ਸੋਚਿਆ? ਉਹਦਾ ਜਵਾਬ ਸੀ ਕਿ ਅੱਗਾ ਕਿਹਨੇ ਵੇਖਿਆ ਹੈ, ਬਾਕੀ ਮੈਂ ਤਿਆਰ ਹਾਂ, ਰੱਬ ਜੋ ਕਰੂ ਭਲੀ ਕਰੂ, ਤੁਸੀਂ ਨਿਸ਼ਚਿੰਤ ਰਹੋ। ਕੁਝ ਸਮੇਂ ਬਾਅਦ ਜਥੇਦਾਰ ਸੁਖਵਿੰਦਰ ਸਿੰਘ ਸੰਘਾ ਅਤੇ ਇੱਕ ਹੋਰ singh ਸ਼ਹੀਦ ਹੋ ਗਏ। ਮੈਂ ਉਸ ਵਕਤ ਇੱਥੇ ਨਹੀਂ ਸੀਗਾ। ਜਦੋਂ 92 ਅਪ੍ਰੈਲ ਵਿੱਚ ਵਾਪਸ ਆਇਆ ਤਾਂ ਚੰਡੀਗੜ੍ਹ ਵਿੱਚ ਜਥੇਦਾਰ ਹਰਮਿੰਦਰ ਸਿੰਘ ਸੁਲਤਾਨਵਿੰਡ ਤੇ ਪਰਮਜੀਤ ਸਿੰਘ ਪੰਜਵੜ ਮੁਖੀ KCF ਮਿਲੇ। ਰਾਤ ਸਮੇਂ ਇਕੱਠੇ ਹੀ ਰਹੇ ਤਾਂ ਮੈਂ ਹਰਮਿੰਦਰ ਸਿੰਘ ਤੋਂ ਉਸ singh ਬਾਬਤ ਪੁੱਛਿਆ ਤਾਂ ਉਹਨੇ ਕਿਹਾ ਵੀ ਜਦੋਂ ਤੋਂ ਫੌਜ ਆਈ ਹੈ ਜ਼ੁਲਮਾਂ ਹੱਦ ਬੰਨੇ ਟੱਪ ਗਿਆ ਹੈ। ਸਿੰਘਾਂ ਦਾ ਦਬਦਬਾ ਘਟ ਗਿਆ ਤਾਂ ਪੁਲਿਸ ਨੇ ਸਿੰਘਾਂ ਦੇ ਪਰਿਵਾਰ ਚੁੱਕ ਲਏ ਜਿਨ੍ਹਾਂ ਦਾ ਲੋਕਾਂ ਵਿੱਚ ਸਤਿਕਾਰ ਸੀ। ਕੁਝ ਮਾਰੇ, ਕੁਝ ਭਜਾਏ ਤੇ ਕਈਆਂ ਦਾ ਕੋਈ ਵੀ ਪਤਾ ਨਹੀਂ ਲੱਗਿਆ। ਇਹ ਸਰਪੰਚ ਨਾਲ ਵੀ ਕਹਿੰਦਾ ਵੀ ਇਹੀ ਹੋਇਆ। ਉਸ ਨੂੰ ਪੁਲਿਸ ਅਤੇ ਫੌਜ ਨੇ ਰਲ ਕੇ ਚੁੱਕਿਆ ਤੇ ਫੇਰ ਉਹ ਅਲੋਪ ਹੀ ਹੋ ਗਿਆ। ਉਸ ਨੂੰ ਕਿਸੇ ਨੇ ਨਹੀਂ ਵੇਖਿਆ ਤੇ ਉਹਦੇ ਬਾਰੇ ਕੁਝ ਵੀ ਨਹੀਂ ਸੁਣਿਆ। ਮੈਂ ਸੌਣ ਵੇਲੇ ਉਸ ਡਾਢੇ ਬੰਦੇ ਨੂੰ ਯਾਦ ਕੀਤਾ ਤਾਂ ਮੈਨੂੰ ਉਹਦੇ ਉਹ ਬੋਲ ਚੇਤੇ ਆਏ ਵੀ ਤੁਸੀਂ ਨਿਸ਼ਚਿੰਤ ਰਹੋ, ਮੈਂ ਤਿਆਰ ਹਾਂ। ਉਹ ਤਾਂ ਤਿਆਰ ਸੀ ਇਸ ਭਿਆਨਕ ਅੰਤ ਅਤੇ ਵੀਰਾਨ ਗੁੰਮਨਾਮੀ ਲਈ। ਸਿੰਘਾਂ ਨੂੰ ਆਉਣ ਵਾਲੀ ਪੀੜ ਉਹਨੇ ਖਿੱਚ ਲਈ ਸੀ। ਉਸ ਵੱਲੋਂ ਪੰਥ ਨਿਸ਼ਚਿੰਤ ਸੀ, ਪਰ ਮੈਨੂੰ ਇੱਕ ਚਿੰਤਾ ਨਹੀਂ ਛੱਡਦੀ ਕਿ ਉਹ ਬੰਦੇ ਜਿਨ੍ਹਾਂ ਨੇ ਪੰਥ ਤੋਂ ਆਪਣਾ ਬੰਦ-ਬੰਦ ਕੁਰਬਾਨ ਕੀਤਾ ਤੇ ਪੰਥ ਦੀ ਝੋਲੀ ਉੱਜਲ ਕਿਰਦਾਰ ਪਾਇਆ, ਉਹਨਾਂ ਨੂੰ ਅਸੀਂ ਆਪਣੇ ਚੇਤਿਆਂ ਵਿੱਚੋਂ ਵਿਸਾਰ ਰਹੇ ਹਾਂ। ਜੱਗ ਲਈ ਭਾਵੇਂ ਉਹ ਕੋਈ ਵੀ ਨਾ ਹੋਵੇ, ਪਰ ਉਹ ਪੰਥ ਲਈ ਬਹੁਤ ਖਾਸ ਸੀ। ਉਹ ਜਥੇਬੰਦੀਆਂ ਦੇ ਮੁਖੀਆਂ ਦੀ ਬੈਠਕ ਵਿੱਚ ਬੈਠਦਾ ਸੀ ਤਾਂ ਉਹ ਸਾਡੇ ਕਿਸੇ ਨਾਲੋਂ ਵੀ ਘੱਟ ਨਹੀਂ ਸੀਗਾ। ਨਾਮ ਵਾਲਿਆਂ ਨੂੰ ਤੇ ਅਸੀਂ ਯਾਦ ਰੱਖ ਰਹੇ ਹਾਂ, ਜਿਹੜਿਆਂ ਨੂੰ ਨਾਂ ਦੀ ਕੋਈ ਪਰਵਾਹ ਨਹੀਂ ਸੀਗੀ ਉਹ ਅਸੀਂ ਕਿਉਂ ਭੁੱਲ ਰਹੇ ਹਾਂ? ਜੇ ਮੈਂ ਉਹਨਾਂ ਦਾ ਨਾਂ ਪਤਾ ਲੱਭਣਾ ਚਾਹਾਂ ਤਾਂ ਲੱਭਿਆ ਜਾ ਸਕਦਾ ਹੈ, ਪਰ ਉਹ ਅਸਲ ਕਿਰਦਾਰ ਵਜੋਂ ਅਨਾਮ ਰਹਿਣ ਵਾਲੇ ਹਿੱਸੇ ਵਿੱਚੋਂ ਸੀ ਅਤੇ ਰਹੇਗਾ ਵੀ। ਉਹਦੇ ਵਰਗੇ ਹੋਰ ਵੀ ਅਨੇਕਾਂ ਸਨ ਜਿਹੜੇ ਵੱਡੇ ਨਾਮ ਵਾਲਿਆਂ ਨਾਲ ਵਿਚਰੇ, ਉਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਕੰਮ ਕੀਤਾ। ਉਹਨਾਂ ਨੇ ਨਾਂ ਵਾਲਿਆਂ ਨੂੰ ਵੱਡੇ ਕੀਤਾ ਅਤੇ ਆਪ ਬੇਨਾਮਾਂ ਦੀ ਕਤਾਰ ਵਿੱਚ ਜਾ ਬਿਰਾਜੇ। ਇਹ ਪੰਥ ਦੇ ਇਤਿਹਾਸ ਦਾ ਹੀ ਵਰਤਾਰਾ ਨਹੀਂ ਹੈਗਾ, ਸਗੋਂ ਦੁਨੀਆ ਦੇ ਇਤਿਹਾਸ ਦੀਆਂ ਵੀ ਦੋ ਤਹਿਆਂ ਨੇ। ਪਹਿਲੀ ਤਹਿ ਇੱਕ ਨਾਂ ਵਾਲਿਆਂ ਦੀ ਹੈ ਜੋ ਸਭ ਨੂੰ ਵਿਖਾਈ ਦਿੰਦੀ ਹੈ। ਦੂਜੀ ਤਹਿ ਅਨਾਮ ਕਿਰਦਾਰਾਂ ਦੀ ਹੈ। ਜ਼ਿੰਦਗੀ ਦੇ ਅਮਲ ਵਿੱਚ ਅਨਾਮ ਕਿਰਦਾਰਾਂ ਦਾ ਹਿੱਸਾ ਕਹਿੰਦੇ ਵੀ ਘੱਟ ਨਹੀਂ ਹੁੰਦਾ। ਪਹਿਲੀ ਤਹਿ ਸਾਨੂੰ ਨਾਂ ਵਾਲੇ ਮਹਾਨ ਅਮਲ ਵਾਲੇ ਕਿਰਦਾਰਾਂ ਦੇ ਚਾਨਣ ਮੁਨਾਰੇ ਦਿੰਦੀ ਹੈ।
ਦੂਜੀ ਤਹਿ ਸਾਡੇ ਸਾਂਝੇ ਅਮਲ ਦੀ ਮਾਸੂਮੀਅਤ ਨੂੰ ਘੜਦੀ ਹੈ। ਇਹ singh ਆਪਣੇ ਕਿਰਦਾਰ ਨਾਲ ਪੰਥ ਦੇ ਸਾਂਝੇ ਕਿਰਦਾਰ ਵਿੱਚ ਹਿੱਸਾ ਪਾ ਗਿਆ। ਇਸੇ ਤਰ੍ਹਾਂ ਮਾਝੇ ਵਿੱਚ ਇੱਕ singh ਖਾੜਕੂ ਜਥੇ ਨਾਲ ਜੁੜਿਆ, ਜੋ ਬਹੁਤ ਹੀ ਨਰਮ ਅਤੇ ਸੇਵਾ ਕਰਨ ਵਾਲਾ singh ਸੀ। ਉਹਦੇ ਘਰੋਂ ਭੋਰੇ ਵਿੱਚੋਂ ਹਥਿਆਰ ਫੜੇ ਗਏ। ਉਹਨਾਂ ਦਿਨਾਂ ਵਿੱਚ ਇਹੋ ਜਿਹੀਆਂ 18 ਵਾਲਿਆਂ ਨੂੰ ਪੁਲਿਸ ਮਾਰ ਦਿੰਦੀ ਸੀ। ਇਸ ਕਰਕੇ ਉਹ ਜਥੇ ਦੇ ਸਿੰਘਾਂ ਨੇ ਉਸ ਨੂੰ ਆਪਣੇ ਨਾਲ ਰੱਖ ਲਿਆ ਤੇ ਉਹ ਵੀ ਆਗਿਆਕਾਰੀ ਹੋ ਕੇ ਨਾਲ ਹੋ ਤੁਰਿਆ। ਆਪਣੇ ਸੁਭਾਅ ਮੁਤਾਬਕ ਸਾਰਿਆਂ ਦੀ ਸੇਵਾ ਵਿੱਚ ਲੱਗ ਗਿਆ। ਉਹ ਆਪਣੇ ਨਿਮਰ ਤੇ ਮਿੱਠੇ ਸੁਭਾਅ ਕਾਰਨ ਸਾਰਿਆਂ ਵਿੱਚ ਬੜਾ ਅਜੀਜ਼ ਹੋ ਗਿਆ ਸੀ, ਪਰ ਉਹਨੇ ਕਦੇ ਹਥਿਆਰ ਨਹੀਂ ਸੀ ਚੁੱਕਿਆ ਅਤੇ ਕਿਹਾ ਕਰਦਾ ਸੀ ਕਿ ਮੈਨੂੰ ਇਸ ਤੋਂ ਡਰ ਲੱਗਦਾ ਹੈ। ਜਦੋਂ ਉਹਨੂੰ ਪੁੱਛਿਆ ਕਿ ਜੇ ਤੂੰ ਫੜਿਆ ਗਿਆ ਤਾਂ ਫਿਰ ਕੀ ਕਰੇਂਗਾ, ਤਾਂ ਉਹਨੇ ਕਹਿਣਾ ਕਿ ਮੈਂ ਕੁੱਟ ਨਹੀਂ ਖਾ ਸਕਦਾ, ਮੈਨੂੰ ਜੋ ਕੁਝ ਪੁੱਛਣਗੇ ਮੈਂ ਦੱਸ ਦਿਆਂਗਾ। ਇਸ ਕਾਰਨ ਜਥੇ ਵਾਲੇ ਉਹਦਾ ਬਹੁਤ ਖਿਆਲ ਵੀ ਕਰਦੇ ਸਨ, ਪਰ ਡਰਦੇ ਵੀ ਸਨ। ਹੌਲੀ ਹੌਲੀ ਉਹ singh ਸੇਵਾ ਕਰਨ ਸਦਕਾ ਹੀ ਪਿੰਡ ਤੋਂ ਸ਼ਹਿਰ ਵਾਲੀਆਂ 18 ਉੱਤੇ ਵੀ ਆ ਗਿਆ। ਉਹ ਜਥੇਬੰਦੀ ਦੇ ਸਿਖਰ ਦੇ ਆਗੂਆਂ ਨੂੰ ਵੀ ਜਾਣਨ ਲੱਗ ਪਿਆ ਸੀ। ਸ਼ਹਿਰ ਵਿੱਚ ਉਹ ਇਹੋ ਜਿਹੀ ਥਾਂ ਉੱਤੇ ਆ ਗਿਆ ਜਿੱਥੇ ਸਾਰੇ ਚੋਟੀ ਦੇ ਸਿੰਘਾਂ ਦਾ ਆਉਣ ਜਾਣ ਸੀ। ਇਸ ਕਾਰਨ ਉਹ ਬਹੁਤਿਆਂ ਨੂੰ ਜਾਣਨ ਲੱਗ ਪਿਆ। ਜਦੋਂ 1992 ਵਿੱਚ ਖਾੜਕੂ ਸੰਘਰਸ਼ ਕਮਜ਼ੋਰ ਪੈ ਰਿਹਾ ਸੀ ਤਾਂ ਸਰਕਾਰ ਦਾ ਹੱਥ ਉੱਪਰ ਹੋ ਰਿਹਾ ਸੀ। ਕੁਝ ਮਹੀਨਿਆਂ ਵਿੱਚ ਇਕੱਠਿਆਂ ਹੀ ਵੱਡੇ ਜਰਨੈਲ ਸ਼ਹੀਦ ਹੋ ਗਏ ਜਾਂ ਫੜੇ ਗਏ। ਉਸ ਵਕਤ ਉਸ ਜਥੇ ਦੇ ਵੀ ਜ਼ਿਆਦਾ singh ਸ਼ਹੀਦ ਹੋ ਗਏ ਤੇ ਬਾਕੀ ਜੋ ਰਹਿੰਦੇ ਸਨ ਉਹ ਵੀ ਬਿਖਰ ਗਏ। ਇੱਕ ਬੇਯਕੀਨੀ ਜਿਹੀ ਦਾ ਮਾਹੌਲ ਹੋ ਗਿਆ। ਉਸ ਵਕਤ ਉਹਨਾਂ ਸਿੰਘਾਂ ਨੇ ਇਹ ਸੋਚਦਿਆਂ ਕਿ ਇਹ singh ਨੂੰ ਬਹੁਤ ਸਾਰੇ ਸਿੰਘਾਂ ਅਤੇ 18 ਬਾਰੇ ਜਾਣਕਾਰੀ ਹੈ, ਜੇ ਫੜਿਆ ਗਿਆ ਤਾਂ ਨੁਕਸਾਨ ਦੀ ਕੋਈ ਹੱਦ ਨਹੀਂ ਰਹਿਣੀ। ਉਹਨਾਂ ਨੇ ਹਾਲਾਤਾਂ ਦੇ ਮੱਦੇਨਜ਼ਰ ਉਸ singh ਨੂੰ ਸਾਈਨਾਈਡ ਦੇ ਦਿੱਤਾ ਤੇ ਕਿਹਾ ਕਿ ਹੁਣ ਸਾਡਾ ਕੋਈ ਪਤਾ ਨਹੀਂ ਹੈਗਾ। ਆਪਣੇ ਜਥੇਦਾਰ ਨੇ ਆਖਰੀ ਦਮ ਤੱਕ ਜੂਝਣ ਲਈ ਕਿਹਾ ਸੀ, ਸਾਡੇ ਕੋਲ ਤਾਂ ਹਥਿਆਰ ਹੈਗੇ ਨੇ ਤੇ ਤੂੰ ਇਹ ਸਾਈਨਾਈਡ ਰੱਖ ਲੈ, ਜਦੋਂ ਕੋਈ ਇਹੋ ਜਿਹੀ ਗੱਲ ਲੱਗੇ ਤਾਂ ਇਹ ਖਾ ਲਵੀਂ। ਉਹ singh ਚਲੇ ਗਏ ਤਾਂ ਉਹਦੇ ਕੋਲ ਕੋਈ ਹੋਰ ਸਾਥ ਨਹੀਂ ਰਿਹਾ। ਉਸ ਨੇ ਸੋਚਿਆ ਕਿ ਹੁਣ ਮੇਰੇ ਲਈ ਇਹ ਆਖਰੀ ਹੁਕਮ ਹੈ। ਉਹ singh ਉਸੇ ਰਾਤ ਸੋਹਿਲੇ ਦੇ ਪਾਠ ਮਗਰੋਂ ਸਾਈਨਾਈਡ ਖਾ ਕੇ ਪ੍ਰਮਾਤਮਾ ਨੂੰ ਕਹਿੰਦੇ ਵੀ ਪਿਆਰਾ ਹੋ ਗਿਆ। ਇਹ ਗੱਲ ਮੈਨੂੰ ਉਹਨਾਂ ਵਿੱਚੋਂ ਇੱਕ singh ਨੇ ਬਾਅਦ ਵਿੱਚ ਦੱਸੀ ਜਿਹੜੇ ਉਸ ਨੂੰ ਆਖਰੀ ਵਾਰ ਮਿਲੇ ਸਨ। ਸੋ ਦੋਸਤੋ, ਇਹ ਸਨ ਕੁਝ ਐਸੀਆਂ ਗੱਲਾਂ ਜੋ ਕਿ ਕਿਤੇ ਵੀ ਤੁਹਾਨੂੰ ਸੁਣਨ ਨੂੰ ਨਹੀਂ ਮਿਲਣਗੀਆਂ, ਬਹੁਤ ਹੀ ਘੱਟ ਜਗ੍ਹਾ ਲਿਖੀਆਂ ਹੋਈਆਂ ਨੇ। ਸੋ ਐਸੇ ਤਰ੍ਹਾਂ ਦਾ ਕਿੱਸਾ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।